ਅਸੀਂ ਉਹ ਮੰਗ ਕਰ ਰਹੇ ਹਾਂ ਕਿ ਜੁਮਲੇਬਾਜ਼ੀ ਬੰਦ ਕਰੋ ਮੋਦੀ ਜੀ, ਪੰਜਾਬ ਡੁੱਬ ਗਿਆ ਸਾਡਾ, ਸੋਲਾਂ ਸੌ ਕਰੋੜ ਰੁਪਇਆ ਦਿਓ। ਵੀਹ ਹਜ਼ਾਰ ਕਰੋੜ ਨਹੀਂ ਦਿੱਤਾ, ਸੋਲਾਂ ਸੌ ਕਰੋੜ ਦਾ ਲਾਰਾ ਲਾ ਕੇ ਗਏ, ਉਹਦੀ ਅੱਜ ਤੱਕ ਇੱਕ ਦਵਾਨੀ ਨਹੀਂ ਆਈ।
ਗਵਰਨਮੈਂਟ ਆਫ ਇੰਡੀਆ ਹਰੇਕ ਸਾਲ ਬਜਟ ਅਨਾਉਂਸ ਕਰਦੀ ਆ, ਉਹ ਚਾਰ ਸੌ ਇਕਿਆਸੀ ਕਰੋੜ ਰੁਪਏ ਬਜਟ ਦਾ ਲਾਸ ਕੀਤਾ ਹੋਇਆਗਾ, ਉਹਦੇ ਚੋਂ ਦੋ ਸੌ ਚਾਲੀ ਕਰੋੜ ਰੁਪਏ ਆਏ ਨੇ, ਨਾ ਕਿ ਸੋਲਾਂ ਸੌ ਕਰੋੜ ਰੁਪਏ ਚੁੱਕ ਆਏ ਨੇਗੇ। ਉਹਨਾਂ ਤਿੰਨਾਂ ਬੱਚਿਆਂ ਦੀ ਮਾਂ ਦੇ ਅੱਥਰੂ ਪੂੰਝਣ ਦਾ ਕੰਮ ਨਹੀਂ ਕੀਤਾ, ਉਹਨਾਂ ਤਿੰਨਾਂ ਬੱਚਿਆਂ ਦੇ ਬਾਪ ਦੀ ਬਾਂਹ ਨਹੀਂ ਫੜੀ, ਉਹਨਾਂ ਦੋਨਾਂ ਬੱਚਿਆਂ ਦੀਆਂ ਮਾਵਾਂ ਨੂੰ ਨਹੀਂ ਬੁਲਾਇਆ। ਉਹਨਾਂ ਦੀ ਪਾਰਟੀ ਦੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਬੁਲਾ ਕੇ ਫੋਟੋ ਸ਼ੂਟ ਕਰਾ ਕੇ ਚਲੇ ਗਏ। ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਨਫ਼ਰਤ ਕਰਦੀ ਹੈ।
ਅਫਗਾਨਿਸਤਾਨ ਦੀ ਮ- ਮਦਦ ਦੀ ਲੋੜ ਪਈ ਤਾਂ ਉਹਦੀ ਪਹੁੰਚ ਗਏ। ਇਹਨਾਂ ਨੇ ਉਸ ਟਾਈਮ ਮਦਦ ਕੀਤੀ। ਕਿਉਂ ਪੰਜਾਬ ਇਹਨਾਂ ਦਾ ਆਪਣਾ ਨਹੀਂ ਹੈ? ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ? ਅੱਜ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਅੱਜ ਪੰਜਾਬ ਨਾਲ ਖੜੋ, ਆਪਾਂ ਮਿਲ ਕੇ ਆਵਾਜ਼ ਚੱਕੀਏ, ਪਰ ਐਲਓਪੀ ਸਾਹਿਬ ਨਹੀਂ ਮੰਨੇ। ਉਹ ਸਿਰਫ ਬੀਜੇਪੀ ਦੀ ਟੀਮ ਹੈ, ਉਹ ਬੀਜੇਪੀ ਦੀ ਗੱਲ ਕਰ ਰਿਹਾ ਹੈ।
ਆ ਕੇ ਸੋਲਾਂ ਸੌ ਕਰੋੜ ਰੁਪਇਆ ਅਨਾਉਂਸ ਕਰਕੇ ਔਰ ਉਸ ਸੋਲਾਂ ਸੌ ਕਰੋੜ ਰੁਪਏ ਦੇ ਵਿੱਚ ਅੱਜ ਦੀ ਡੇਟ ਤੱਕ ਇੱਕ ਨਵਾਂ ਪੈਸਾ ਵੀ ਪੰਜਾਬ ਨੂੰ ਟ੍ਰਾਂਸਫਰ ਨਹੀਂ ਕੀਤਾ। ਪੰਜਾਬ ਵੀ ਭਾਰਤ ਦਾ ਅੰਗ ਆ। ਇਵੇਂ ਨਹੀਂ ਕਿਸੇ ਸਟੇਟ ਦੇ ਨਾਲ ਕਰਨਾ ਚਾਹੀਦਾ ਜਿਹੜੀ ਸਟੇਟ ਹਮੇਸ਼ਾ ਹੀ ਨਾਲ ਖੜੀ ਹੋਵੇ। ਮਤਲਬ ਮਦਦ ਆ ਇਹ ਇਹ ਸੈਂਟਰ ਵੱਲੋਂ ਆ ਜਾਣੀ ਚਾਹੀਦੀ ਸੀਗੀ, ਪਰ ਸਾਡੇ ਬਾਰ-ਬਾਰ ਅਪੀਲ ਕਰਨ ਦੇ ਬਾਵਜੂਦ ਵੀ ਜਿਹੜਾ ਆ ਉਹ ਕੁਝ ਨਹੀਂ ਦਿੱਤਾ ਜਾ ਰਿਹਾ।
ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਨੇ, ਉਹਨਾਂ ਨੇ ਹੱਥ ਦੇ ਵਿੱਚ ਪੈਂਫਲੇਟ ਫੜੇ ਹੋਏ ਨੇ ਔਰ ਉਹ ਖੁਦ ਤੁਸੀਂ ਦੇਖ ਸਕਦੇ ਹੋ ਕਿ ਵਿਧਾਨ ਸਭਾ ਦੇ ਵਿੱਚ ਹੀ ਆਮ ਆਦਮੀ ਪਾਰਟੀ, ਜਿਹਦੀ ਕਿ ਸਰਕਾਰ ਹੈ ਪੰਜਾਬ ਦੇ ਵਿੱਚ, ਔਰ ਜਿਹੜੇ ਟ੍ਰੈਜਰੀ ਬੈਂਚਸ ਤੇ ਬੈਠਦੇ ਨੇ, ਉਹ ਖੁਦ ਜਿਹੜੇ ਨੇ ਉਹ ਇਸ ਤਰੀਕੇ ਦਾ ਪ੍ਰਦਰਸ਼ਨ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਮੋਦੀ ਜੀ ਦਾ ਸੋਲਾਂ ਸੌ ਕਰੋੜ ਦਾ ਜੁਮਲਾ, ਇਸ ਤਰ੍ਹਾਂ ਦੀ ਰਿਪੋਰਟ, ਇਸ ਤਰ੍ਹਾਂ ਦਾ ਜਿਹੜਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਵਿਧਾਇਕ ਖੁਦ ਕਰ ਰਹੇ ਨੇ, ਜਿਹਨੂੰ ਕਿ ਲੀਡ ਕੁਲਦੀਪ ਧਾਲੀਵਾਲ ਕਰ ਰਹੇ ਨੇ।
ਜੁਮਲੇਬਾਜ਼ੀ ਆ ਸਰ, ਸਾਨੂੰ ਸੋਲਾਂ ਸੌ ਕਰੋੜ ਰੁਪਇਆ ਮੰਨ ਕੇ ਵੀ ਨਹੀਂ ਦਿੱਤਾ, ਅੱਜ ਤੱਕ ਇੱਕ ਪੈਸਾ ਨਹੀਂ ਆਇਆ। ਅਸੀਂ ਉਹ ਮੰਗ ਕਰ ਰਹੇ ਹਾਂ ਕਿ ਜੁਮਲੇਬਾਜ਼ੀ ਬੰਦ ਕਰੋ ਮੋਦੀ ਜੀ, ਪੰਜਾਬ ਡੁੱਬ ਗਿਆ ਸਾਡਾ, ਸੋਲਾਂ ਸੌ ਕਰੋੜ ਰੁਪਇਆ ਦਿਓ। ਅਸੀਂ ਤੁਹਾਡੇ ਕੋਲ ਵੀਹ ਹਜ਼ਾਰ ਕਰੋੜ ਰੁਪਇਆ ਮੰਗਦੇ ਸੀ, ਅਸੀਂ ਤੁਹਾਨੂੰ ਕਹਿੰਦੇ ਸੀ ਸਾਡਾ ਸੱਠ ਹਜ਼ਾਰ ਕਰੋੜ ਬਕਾਇਆ ਦਿਓ, ਉਹ ਵੀ ਨਹੀਂ ਦਿੱਤਾ। ਵੀਹ ਹਜ਼ਾਰ ਕਰੋੜ ਨਹੀਂ ਦਿੱਤਾ, ਸੋਲਾਂ ਸੌ ਕਰੋੜ ਦਾ ਲਾਰਾ ਲਾ ਕੇ ਗਏ, ਉਹਦੀ ਅੱਜ ਤੱਕ ਇੱਕ ਦਵਾਨੀ ਨਹੀਂ ਆਈ। ਉਹ ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਮੋਦੀ ਜੁਮਲੇਬਾਜ਼ੀ ਕਰ ਰਿਹਾ। ਅਸੀਂ ਕਹਿੰਦੇ ਬੀਜੇਪੀ ਜੁਮਲੇਬਾਜ਼ੀ ਬੰਦ ਕਰੇ, ਸਾਡੇ ਪੈਸੇ ਦੇਵੇ ਸਰਕਾਰ ਨੂੰ, ਸਰਕਾਰ ਕੇਂਦਰ ਸਰਕਾਰ ਪੰਜਾਬ ਨੂੰ ਬਣਦਾ ਦਾ ਹੱਕ ਦੇਵੇ। ਇਹ ਅਸੀਂ ਕਹਿ ਰਹੇ ਹਾਂ, ਸਾਡਾ ਹੱਕ ਸਾਨੂੰ ਨਹੀਂ ਦਿੱਤਾ ਜਾ ਰਿਹਾ।
ਧਾਲੀਵਾਲ ਸਾਹਿਬ, ਜੁਮਲੇ ਦਾ ਤੁਸੀਂ ਜ਼ਿਕਰ ਕੀਤਾ, ਸੋਲਾਂ ਸੌ ਕਰੋੜ ਦੀ ਗੱਲ ਕੀਤੀ ਹੈ, ਪਰ ਭਾਜਪਾ ਇਹ ਕਹਿੰਦੀ ਕਿ ਤੁਹਾਡੇ ਕੋਲ ਤਾਂ ਪਹਿਲੇ ਬਾਰਾਂ ਹਜ਼ਾਰ ਕਰੋੜ ਪਹਿਲਾਂ ਪਿਆ, ਤੇਰਾਂ ਸੋਲਾਂ ਸੌ ਕਰੋੜ ਤੁਹਾਨੂੰ ਹੋਰ ਦਿੱਤਾ।
ਉਹ ਸਰ ਪਹਿਲਾਂ ਕਿੰਨਾ ਪਿਆ ਕਿੰਨਾ ਨਹੀਂ ਪਿਆ, ਸਾਨੂੰ ਜੋ ਅਨਾਉਂਸ ਕਰਕੇ ਗਏ ਪਹਿਲਾਂ ਉਹ ਦੇਣ। ਹਾਂ
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਪਹਿਲੀ ਵਾਰ ਏਦਾਂ ਦਾ ਹੋਇਆ ਹੈ ਕਿ ਇਹ ਪਹਿਲੀ ਵਾਰ ਹੋ ਰਿਹਾ ਕਿ ਜਿਹੜੀ ਪਾਰਟੀ ਪ- ਖੁਦ ਸਰਕਾਰ ਦੇ ਵਿੱਚ ਹੈ, ਉਹ ਕਰ ਰਹੀ ਹੈ ਏਦਾਂ ਦਾ ਪ੍ਰਦਰਸ਼ਨ, ਪਹਿਲੀ ਵਾਰ ਦੇਖ।
ਆ ਜਾਓ ਸਰ, ਸਾਨੂੰ ਮਜਬੂਰ ਕਰਤਾ, ਸਾਨੂੰ ਕੇਂਦਰ ਸਰਕਾਰ ਨੇ ਮਜਬੂਰ ਕਰਤਾ, ਸਾਨੂੰ ਕੇਂਦਰ ਸਰਕਾਰ ਨੇ ਮਜਬੂਰ ਕਰਤਾ, ਕੇਂਦਰ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਸੋਲਾਂ ਸੌ ਕਰੋੜ ਰੁਪਇਆ ਦਿਓ।
ਔਰ ਵੀਹ ਦਿਨਾਂ ਬਾਅਦ ਵੀ ਮੋਦੀ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਇੱਕ ਰੁਪਈਆ ਨਹੀਂ ਭੇਜਿਆ। ਜਿਹੜੀ ਉਹ ਕਿਸ਼ਤ ਭੇਜਣ ਦੀ ਗੱਲ ਕਰਦੇ ਨੇਗੇ, ਮੈਂ ਮੀਡੀਆ ਦੇ ਸਾਥੀਆਂ ਨੂੰ ਕਲੀਅਰ ਕਰਨਾ ਚਾਹੁੰਦਾਗਾ, ਉਹ ਦੋ ਸੌ ਚਾਲੀ ਕਰੋੜ ਰੁਪਇਆ ਜਿਹੜਾ already budget Government of India ਹਰੇਕ ਸਾਲ ਬਜਟ ਅਨਾਉਂਸ ਕਰਦੀ ਆ, ਉਹ ਚਾਰ ਸੌ ਇਕਿਆਸੀ ਕਰੋੜ ਰੁਪਇਆ ਬਜਟ ਦਾ ਲਾਸ ਕੀਤਾ ਹੋਇਆਗਾ, ਉਹਦੇ ਚੋਂ ਦੋ ਸੌ ਚਾਲੀ ਕਰੋੜ ਰੁਪਏ ਆਏ ਨੇ, ਨਾ ਕਿ ਸੋਲਾਂ ਸੌ ਕਰੋੜ ਰੁਪਏ ਚੋਂ ਆਏ ਨੇਗੇ। ਸੋ ਮੋਦੀ ਸਾਹਿਬ ਦੇਸ਼ ਜਾਣੇ ਜਾਂਦੇ ਨੇ ਇੱਕ ਜੁਮਲਾ ਪਾਰਟੀ ਵਜੋਂ, ਇੱਕ ਝੂਠ ਬੋਲਣ ਵਜੋਂ। ਉਹਨਾਂ ਨੇ ਉਹੀ ਮਜ਼ਾਕ ਜਿਹੜਾ ਪੰਜਾਬੀਆਂ ਦੇ ਨਾਲ ਕੀਤਾਗਾ, ਪੰਜਾਬ ਦੇ ਨਾਲ ਕੀਤਾਗਾ। ਸੋ ਅੱਜ ਸਾਰੇ ਵੈਸੇ ਜਨਰਲ ਨਹੀਂ ਹੋਇਆ ਕਦੇ ਕਿ ਟ੍ਰੈਜ਼ਰੀ ਬੈਂਕ ਦੇ ਟ੍ਰੈਜ਼ਰੀ ਬੈਂਚਸ ਦੇ ਸਾਥੀ ਜਿਹੜੇ ਨੇ ਪ੍ਰੋਟੈਸਟ ਕਰਦੇ ਹੋਣ। ਅੱਜ ਇਹ ਪ੍ਰੋਟੈਸਟ ਆਮ ਆਦਮੀ ਪਾਰਟੀ ਦੇ ਮੈਂਬਰ ਸਾਹਿਬਾਨ ਨੂੰ ਇਸ ਲਈ ਕਰਨਾ ਪਿਆ ਕਿਉਂਕਿ ਦੇਸ਼ ਦੀ ਮੋਦੀ ਸਰਕਾਰ ਜਿਹੜੀ ਆ, ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਪੰਜਾਬ ਨਾਲ ਧੋਖਾ ਕਰ ਰਹੀ ਆ, ਪੰਜਾਬ ਦੇ ਲੋਕਾਂ ਨਾਲ ਖੇਡ ਰਹੀ ਆ। ਕਿਸ ਤਰ੍ਹਾਂ ਇੱਕ ਇੱਕ ਪਰਿਵਾਰ ਦੇ ਤਿੰਨ ਬੱਚੇ ਮਾਰੇ ਗਏ, ਇੱਕ ਪਰਿਵਾਰ ਦੇ ਤਿੰਨ ਬੱਚੇ ਮਾਰੇ ਗਏ, ਇੱਕ ਪਰਿਵਾਰ ਦੇ ਦੋ ਬੱਚੇ ਮਾਰੇ ਗਏ, ਉਹ ਵੀ ਪਠਾਨਕੋਟ ਦੇ ਅੰਦਰ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਏ, ਪਰ ਲੇਕਿਨ ਉਹਨਾਂ ਨੇ ਉਹਨਾਂ ਤਿੰਨਾਂ ਬੱਚਿਆਂ ਦੀ ਮਾਂ ਦੇ ਅੱਥਰੂ ਪੂੰਝਣ ਦਾ ਕੰਮ ਨਹੀਂ ਕੀਤਾ, ਉਹਨਾਂ ਤਿੰਨਾਂ ਬੱਚਿਆਂ ਦੇ ਬਾਪ ਦੀ ਬਾਂਹ ਨਹੀਂ ਫੜੀ, ਉਹਨਾਂ ਦੋਨਾਂ ਬੱਚਿਆਂ ਦੀਆਂ ਮਾਵਾਂ ਨੂੰ ਨਹੀਂ ਬੁਲਾਇਆ, ਬਲਕਿ ਭਾਰਤੀ ਜਨਤਾ ਪਾਰਟੀ ਦੇ ਆਪਦੇ ਹੱਥ ਠੋਕੇ ਆਪਦੀ ਪਾਰਟੀ ਦੇ ਜਿਹੜੇ ਪਦ ਅਧਿਕਾਰੀ ਸੀਗੇ, ਉਹਨਾਂ ਦੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਪਾਰਟੀ ਦੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਬੁਲਾ ਕੇ ਫੋਟੋ ਸ਼ੂਟ ਕਰਾ ਕੇ ਚਲੇ ਗਏ। ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਨਫ਼ਰਤ ਕਰਦੀ ਹੈ, ਕਿਉਂਕਿ ਜਦੋਂ ਦੇਸ਼ ਦਾ ਸਭ ਤੋਂ ਵੱਡਾ ਅੰਦੋਲਨ ਚੱਲਿਆ, ਜਦੋਂ ਕਿਸਾਨ ਅੰਦੋਲਨ ਚੱਲਿਆ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ, ਤਾਂ ਪੰਜਾਬ ਨੇ ਡਟ ਕੇ ਦੇਸ਼ ਦੇ ਮੂਹਰੇ ਲੱਗ ਕੇ ਮੋਦੀ ਸਰਕਾਰ ਦੇ ਨੱਕ ਦਮ ਕੀਤਾ। ਪੰਜਾਬ ਦੇ ਕਿਸਾਨ ਜਥੇਬੰਦੀਆਂ ਨੇ ਗੀਆਂ, ਪੰਜਾਬ ਦੇ ਲੋਕਾਂ ਨੇ, ਤਾਂ ਉਸ ਸਮੇਂ ਤੋਂ ਲੈ ਕੇ ਮੋਦੀ ਸਾਹਿਬ ਆਪਣੇ ਦਿਲ 'ਚ ਪੰਜਾਬ ਪ੍ਰਤੀ ਨਫ਼ਰਤ ਪਾਲ ਕੇ ਬੈਠੇ ਨੇਗੇ। ਪੰਜਾਬ ਨੂੰ ਦਿਲ ਤੋਂ ਨਫ਼ਰਤ ਕਰਦੇ ਨੇਗੇ, ਭਾਰਤੀ ਜਨਤਾ ਪਾਰਟੀ ਨਫ਼ਰਤ ਕਰਦੀ ਹੈਗੀ। ਸੋ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਬੀਜੇਪੀ ਨੂੰ ਸਬਕ ਸਿਖਾਉਣਗੇ। ਅੱਜ ਇਹ ਜਿਹੜਾ ਪ੍ਰੋਟੈਸਟ ਆ, ਇੱਥੋਂ ਪਤਾ ਲੱਗਦਾਗਾ ਕਿੰਨਾ ਗੁੱਸਾ ਤਿੰਨ ਕਰੋੜ ਪੰਜਾਬੀਆਂ ਦੇ ਮਨਾਂ 'ਚ ਆ, ਕਿਉਂਕਿ ਸਾਰੇ ਜਿੰਨੇ ਵੀ ਵਿਅਕਤੀ ਖੜੇ ਨੇਗੇ, ਜਿੰਨੇ ਵੀ ਸਾਰੇ ਚੁਣੇ ਹੋਏ ਨੁਮਾਇੰਦੇ, ਜਿੰਨੇ ਵੀ ਐਮਐਲਏ ਸਾਹਿਬਾਨ ਖੜੇ ਨੇਗੇ, ਇਹ ਸਾਰੇ ਐਮਐਲਏ ਕੋਈ ਦੋ ਲੱਖ ਨੂੰ, ਕੋਈ ਤਿੰਨ ਲੱਖ ਨੂੰ, ਕੋਈ ਚਾਰ ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾਗਾ। ਇਹ ਆਪਣੇ ਲੋਕਾਂ ਦੀਆਂ, ਆਪਣੇ ਹਲਕਿਆਂ ਦੀਆਂ ਭਾਵਨਾਵਾਂ ਤੁਹਾਡੇ ਨਾਲ ਪ੍ਰਗਟ ਕਰ ਰਹੇ ਨੇਗੇ ਔਰ ਦੇਸ਼ ਦੇ ਸਾਹਮਣੇ ਰੱਖ ਰਹੇ ਨੇਗੇ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਇੱਕ ਜੁਮਲਾ ਪਾਰਟੀ ਆ। ਮੋਦੀ ਸਾਹਿਬ ਕਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਹਮੇਸ਼ਾ ਹੀ ਜੁਮਲਾ ਕਰਦੇ ਨੇਗੇ, ਹਮੇਸ਼ਾ ਹੀ ਝੂਠ ਬੋਲਦੇ ਨੇ, ਝੂਠ ਬੋਲਣ ਦੇ ਆਦੀ ਨੇ। ਮੈਂ ਫੇਰ ਸਪਸ਼ਟ ਕਰ ਦਾਂਗਾ ਕਿ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਨੌਂ ਸਤੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਐਲਾਨ ਕੇ ਗਏ ਸੀਗੇ, ਉਹਦੇ ਚੋਂ ਇੱਕ ਰੁਪਿਆ, ਉਹ ਚੋਂ ਸਿੰਗਲ ਪੈਨੀ ਜਿਹੜੀ ਆ ਹਜੇ ਤੱਕ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਈ। ਹਾਂ, ਜਿਹੜੇ ਦੋ ਸੌ ਚਾਲੀ ਕਰੋੜ ਰੁਪਏ ਆਏ ਨੇਗੇ, ਉਹ ਜਿਹੜਾ ਆਲਰੇਡੀ ਬਜਟ ਜਿਹੜਾ ਵੀਹ ਸੌ ਪੱਚੀ 'ਚ ਦੋ ਇੱਕ ਫਰਵਰੀ ਵੀਹ ਸੌ ਪੱਚੀ ਨੂੰ ਜਿਹੜਾ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਬਜਟ ਪੜ੍ਹਿਆ ਸੀਗਾ, ਉਹਦੇ ਚਾਰ ਸੌ ਇਕਿਆਸੀ ਕਰੋੜ ਰੁਪਏ ਚੋਂ ਪਹਿਲੀ ਕਿਸ਼ਤ ਜਿਹੜੀ ਆ ਉਹ ਪੰਜਾਬ ਦੇ ਖਾਤੇ 'ਚ ਆਈ ਹੈਗੀ। ਸੋ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਨਫ਼ਰਤ ਕਰਦੀ ਆ। ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਦਾ ਚਿਹਰਾ ਵੀ ਅੱਜ ਵਿਧਾਨ ਸਭਾ 'ਚ ਨੰਗਾ ਹੋ ਗਿਆ, ਜਦੋਂ ਉਹਨਾਂ ਦੇ ਲੀਡਰ ਬਾਰ-ਬਾਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਹੇ ਸੀ। ਕੀ ਕਹਿ ਰਹੇ ਸੀਗੇ ਕਿ ਮੁੱਖ ਮੰਤਰੀ ਰਿਲੀਫ ਫੰਡ 'ਚ ਪੈਸਾ ਨਾ ਦਿਓ, ਮੁੱਖ ਮੰਤਰੀ ਚੜ੍ਹਦੀ ਕਲਾ ਫੰਡ 'ਚ ਪੈਸਾ ਨਾ ਦਿਓ। ਇੱਥੋਂ ਪਤਾ ਲੱਗਦਾਗਾ ਕਿ ਉਹ ਲਗਾਤਾਰ ਪੰਜਾਬ ਦੇ ਲੋਕਾਂ ਨੂੰ ਧੋਖਾ ਦੇ ਰਹੇ ਨੇਗੇ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇਗੇ। ਔਰ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਨ ਦੀ ਮਾਹਰ ਆ। ਚਾਹੇ ਉੱਨੀ ਸੌ ਚੁਰਾਸੀ ਦੀ ਗੱਲ ਕਰ ਲਈਏ, ਚਾਹੇ ਉੱਨੀ ਸੌ ਅਠਾਸੀ ਦੀ ਗੱਲ ਕਰ ਲਈਏ, ਚਾਹੇ ਅੱਜ ਵੀਹ ਸੌ ਪੱਚੀ ਦੀ ਗੱਲ ਕਰ ਲਈਏ, ਹਮੇਸ਼ਾ ਕਾਂਗਰਸ ਪਾਰਟੀ ਨੇ ਲੋਕਾਂ ਦੀ ਰਾਜਨੀਤੀ ਲਾਸ਼ਾਂ ਤੇ ਰਾਜਨੀਤੀ ਕੀਤੀ ਹੈ। ਧੰਨਵਾਦ ਜੀ, thank you.
ਜੁਮਲਾਬਾਜ਼ੀ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਮੋਦੀ ਜੀ ਜੁਮਲਾਬਾਜ਼ੀ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਜੁਮਲਾਬਾਜ਼ੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕੇਂਦਰ ਦੀ ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀ ਬੀਜੇਪੀ ਸਰਕਾਰ ਮੁਰਦਾਬਾਦ, ਸਾਡਾ ਸੋਲਾਂ ਸੌ ਕਰੋੜ ਰੁਪਈਆ ਤੁਰੰਤ ਜਾਰੀ ਕਰੋ।
ਰਾਜਪੁਰਾ ਤੋਂ ਸਾਡੇ ਨਾਲ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਦੇ ਵਿੱਚ ਮੈਂਬਰ ਨੀਨਾ ਗੁਪਤਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਹੱਥ ਵਿੱਚ ਆਏ ਤੁਸੀਂ ਮੋਦੀ ਜੀ ਦਾ ਸੋਲਾਂ ਸੌ ਕਰੋੜ ਦਾ ਜੁਮਲਾ ਪੈਂਫਲੇਟ ਹੈ ਜਿਹੜਾ ਹੈਗਾ, ਪਲੈਕਾਰਡ ਫੜਿਆ ਹੋਇਆ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪਹਿਲੀ ਵਾਰ ਅਸੀਂ ਵੀ ਦੇਖ ਰਹੇ ਹਾਂ ਨੇ ਲੰਮੇ ਇਤਿਹਾਸ ਦੇ ਵਿੱਚ ਕਿ ਵਿਧਾਨ ਸਭਾ ਦੇ ਵਿੱਚ ਜਿਹੜੀ ਪਾਰਟੀ ਸਰਕਾਰ ਦੇ ਵਿੱਚ ਹੀ ਹੈ, ਉਹੀ ਆ ਕੇ ਪ੍ਰਦਰਸ਼ਨ ਕਰ ਰਹੀ ਹੈ ਨਾ ਗੈਲਰੀਆਂ ਦੇ ਵਿੱਚ।
ਦੇਖੋ, ਅੱਜ ਦਾ ਸਾਡਾ ਸੈਸ਼ਨ ਸੀਗਾ ਕਿ ਅਸੀਂ ਪੰਜਾਬ ਦੀ ਆਵਾਜ਼ ਚੱਕੀਏ। ਜਿਹੜੇ ਪੰਜਾਬ ਦੇ ਲੋਕ ਅੱਜ ਦੁਖੀ ਹੈ, ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ, ਅਸੀਂ ਸਾਰੀਆਂ ਪਾਰਟੀਆਂ ਮਿਲ ਕੇ ਪੰਜਾਬ ਦੀ ਆਵਾਜ਼ ਚੱਕੀਏ। ਪਰ ਜਦੋਂ ਤੋਂ ਸੈਸ਼ਨ ਸ਼ੁਰੂ ਹੋਇਆ, ਸਾਡੇ ਐਲਓਪੀ ਸਾਹਿਬ ਨੇ ਪੰਜਾਬ ਸਰਕਾਰ 'ਚ ਕਮੀਆਂ ਕੱਢਣ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ। ਔਰ ਜੇ ਮੋਦੀ ਸਾਹਿਬ ਇੱਥੇ ਆਏ ਸੀਗੇ, ਪ੍ਰਧਾਨ ਮੰਤਰੀ ਜੀ ਆਏ ਸੀ, ਉਹ ਸਿਰਫ ਸੋਲਾਂ ਕਰੋੜ ਸੋਲਾਂ ਸੌ ਕਰੋੜ ਦਾ ਜੁਮਲਾ ਛੱਡ ਕੇ ਚਲੇ ਗਏ ਹੈ। ਇੱਕ ਵੀ ਪੈਸਾ ਹਾਲੇ ਤੱਕ ਟ੍ਰਾਂਸਫਰ ਨਹੀਂ ਹੋਇਆ, ਜਦੋਂ ਕਿ ਉਹਨਾਂ ਨੂੰ ਪਤਾ ਹੈ ਕਿ ਅੱਜ ਪੰਜਾਬ ਨੂੰ ਕਿੰਨੀ ਲੋੜ ਹੈ। ਕਾਂਗਰਸ ਪਾਰਟੀ ਬਿਲਕੁਲ ਮੋਦੀ ਜੀ ਦਾ ਸਾਥ ਦੇ ਰਹੀ ਹੈ, ਬੀਜੇਪੀ ਦਾ ਸਾਥ ਦੇ ਰਹੀ ਹੈ, ਬੀਜੇਪੀ ਦੇ ਹੱਕ 'ਚ ਬੋਲ ਰਹੀ ਹੈ। ਅੱਜ ਸਾਨੂੰ ਜਿਹੜੀ ਆਪਾਂ ਕਹਿੰਦੇ ਹਾਂ ਜਿਹੜੀ ਸਰਕਾਰ ਹੈ, ਸਾਨੂੰ ਵਿਧਾਇਕਾਂ ਨੂੰ ਕਿਉਂ ਆਵਾਜ਼ ਚੱਕਣੀ ਕਿ ਕਿ ਅਸੀਂ ਅੱਜ ਵਿਧਾਨ ਸਭਾ 'ਚ ਆਵਾਜ਼ ਚੱਕੀਏ ਤਾਂ ਕਿ ਮੋਦੀ ਜੀ ਨੂੰ ਸ਼ਾਇਦ ਮੈਂ ਕਹਿੰਦੀ ਹਾਂ ਕੁਝ ਸਮਝ ਆ ਜਾਏ ਜਾਂ ਉਹ ਦੇਖ ਲੈਣ ਕਿ ਅੱਜ ਪੰਜਾਬ ਦਾ ਹਰ ਬੰਦਾ, ਹਰ ਐਮਐਲਏ, ਹਰ ਵਿਧਾਇਕ ਜੋ ਲੋਕਾਂ ਨੇ ਚੁਣਿਆ, ਹਰ ਲੀਡਰ ਇਹ ਆਵਾਜ਼ ਚੱਕ ਰਿਹਾ, ਹਰ ਨੁਮਾਇੰਦਾ ਆਵਾਜ਼ ਚੱਕ ਰਿਹਾ ਕਿ ਮੋਦੀ ਜੀ, ਜਿਹੜੇ ਸਾਡੇ ਸੋਲਾਂ ਸੌ ਕਰੋੜ ਰੁਪਏ ਤੁਸੀਂ ਅਨਾਉਂਸ ਕਰਕੇ ਗਏ ਹੋ, ਉਹ ਤਾਂ ਦੇ ਦਿਓ। ਅੱਜ ਪੰਜਾਬ ਦੇ ਨਾਲ ਖੜੋ, ਪੰਜਾਬ ਦੇ ਨਾਲ ਖੜਨ ਦਾ ਟਾਈਮ ਹੈ। ਅਫਗਾਨਿਸਤਾਨ ਦੀ ਮਦਦ ਦੀ ਲੋੜ ਪਈ ਤਾਂ ਉਹਦੀ ਪਹੁੰਚ ਗਏ, ਇਹਨਾਂ ਨੇ ਉਸ ਟਾਈਮ ਮਦਦ ਕੀਤੀ। ਕਿਉਂ ਪੰਜਾਬ ਇਹਨਾਂ ਦਾ ਆਪਣਾ ਨਹੀਂ ਹੈ? ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ? ਪਰ ਮੋਦੀ ਜੀ ਪੰਜਾਬ ਨਾਲ ਪੂਰਾ ਵਿਤਕਰਾ ਕਰ ਰਹੇ, ਹਰ ਪਾਸੇ ਵਿਤਕਰਾ ਕਰ ਰਹੇ ਹੈ। ਤਾਂ ਅੱਜ ਸਾਨੂੰ ਸਾਰਿਆਂ ਨੂੰ ਇਸੇ ਕਰਕੇ ਮਿਲ ਕੇ ਆਵਾਜ਼ ਚੱਕਣੀ ਪਈ।
ਕਾਂਗਰਸ ਪਾਰਟੀ ਨੇ ਕਾਫੀ ਜ਼ਿਆਦਾ ਬਾਹਰ ਕਿਹਾ ਕਿ ਸਰਕਾਰ ਉਸ ਤਰੀਕੇ ਦੇ ਨਾਲ ਹਮਦਰਦ ਨਹੀਂ ਕਰ ਰਹੀ ਹੈ, ਜਾਂ ਉਹਨਾਂ ਨੇ ਕਾਫੀ ਆਪਣੇ ਤਰੀਕੇ ਦੇ ਨਾਲ ਤੁਹਾਨੂੰ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਜੇ ਹੁਣ ਦੇਖੀਏ ਤਾਂ ਉਹ ਉਹਨਾਂ ਦੇ ਮੈਂਬਰ ਅੰਦਰ ਬੈਠੇ ਹੋਏ ਸੀ, ਔਰ ਤੁਸੀਂ ਜਿਵੇਂ ਕਿ ਗੱਲ ਖੁਦ ਹੀ ਕਰ ਰਹੇ ਹੋ ਕਿ ਉੱਥੇ ਜਿਹੜੇ ਸੀ ਲੀਡਰ ਆਫ ਆਪੋਜੀਸ਼ਨ ਵੀ ਸੀਗੇ ਔਰ ਉਹਨਾਂ ਨੇ ਆਪਣੀਆਂ ਤਕਰੀਰਾਂ ਆਪਣੇ ਤਰੀਕੇ ਦੇ ਨਾਲ ਰੱਖੀਆਂ, ਪਰ ਨਾ ਨਾ ਕਰਦੇ ਕਿ ਇਸ ਤਰ੍ਹਾਂ ਨਹੀਂ ਸੀਗਾ ਕਿ ਹੜ੍ਹਾਂ ਦਾ ਜਿਹੜੀ ਗੱਲ ਹੈਗੀ, ਕਿਉਂਕਿ ਕੁਦਰਤੀ ਆਫਤ ਹੋਵੇ ਜਾਂ ਮੈਨ ਮੇਡ ਆਫਤ, ਕਿਵੇਂ ਕੁਝ ਵੀ ਹੋਵੇ, ਪਰ ਆਫਤ ਆਫਤ ਹੈਗੀ ਹੈ ਔਰ ਲੋਕਾਂ ਦਾ ਨੁਕਸਾਨ ਹੋਇਆ, ਜਨ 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 ਜਨਾਰਦਨ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਮਾਲ ਡੰਗਰ ਦਾ ਨੁਕਸਾਨ ਬਹੁਤ ਹੋਇਆ। ਔਰ ਉਹਨੂੰ ਗੱਲ ਹੀ ਜਦ ਸਪੈਸ਼ਲ ਸੈਸ਼ਨ ਵਾਸਤੇ ਕੀਤੀ ਜਾ ਰਹੀ ਹੈ, ਰੀਹੈਬਿਲਿਟੇਸ਼ਨ ਆਫ ਪੰਜਾਬ, ਇਹਨੂੰ ਦੁਬਾਰਾ ਤੋਂ ਰੀਹੈਬਿਲਿਟੇਟ, ਦੁਬਾਰਾ ਤੋਂ ਇਹਨੂੰ ਵਸਾਉਣ ਵਾਸਤੇ, ਤੇ ਉਹਦੇ ਲਈ ਤੁਹਾਨੂੰ ਨਹੀਂ ਲੱਗਦਾ ਕਿ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣਾ ਚਾਹੀਦਾ ਸੀਗਾ? ਐਵੇਂ ਦੀ ਜਿਹੜੀ ਹੈਗੀ ਸ਼ਾਇਦ ਉਹ ਵੀ ਤੁਹਾਡੇ ਨਾਲ ਇੱਥੇ ਖੜੇ ਹੁੰਦੇ ਤਾਂ ਜ਼ਿਆਦਾ ਵਧੀਆ ਹੁੰਦਾ।
ਬਿਲਕੁਲ ਜੀ, ਅਸੀਂ ਤਾਂ ਸਵੇਰ ਦੇ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਜਿਹੜਾ ਸੈਸ਼ਨ ਬੁਲਾਉਂਦੇ ਹਾਂ ਉਹਦਾ ਖਰਚਾ ਵੀ ਕਿੰਨਾ ਹੁੰਦਾ। ਅੱਜ ਅਸੀਂ ਜਿਹੜੇ ਮੁੱਦਿਆਂ ਤੇ ਗੱਲ ਕਰਨੀ ਹੈ, ਅਸੀਂ ਮੁੱਦਿਆਂ ਤੇ ਗੱਲ ਕਰੀਏ। ਪਰ ਉਹ ਐਲਓਪੀ ਸਾਹਿਬ ਤਾਂ ਸਵੇਰ ਦੇ ਹੀ ਜਦੋਂ ਦਾ ਸੈਸ਼ਨ ਸ਼ੁਰੂ ਹੋਇਆ ਹੋਇਆ ਪੰਜਾਬ ਸਰਕਾਰ ਦੀਆਂ ਕਮੀਆਂ ਕੱਢਣ ਲੱਗਿਆ। ਇਹ ਨਹੀਂ ਹੈ ਕਿ ਜਿਹੜੀਆਂ ਉਹ ਕਮੀਆਂ ਕੱਢ ਰਹੇ, ਅਸੀਂ ਤਾਂ ਹੁਣ ਆਏ ਹਾਂ, ਇੰਨੇ ਚਿਰ ਦੇ ਤਾਂ ਤੁਸੀਂ ਹੀ ਸੀਗੇ। ਜਿਹੜੀ ਕੋਈ ਕੁਦਰਤੀ ਮਾਰ ਪਈ ਉਹ ਕਿਸੇ ਦੇ ਹੱਥ ਨਹੀਂ ਹੈ। ਕਦੇ ਕਹਿੰਦੇ ਜੀ ਤੁਸੀਂ ਬਾਰਿਸ਼ ਕਰਵਾਤੀ, ਕਦੇ ਕਹਿੰਦੇ ਆ ਜੀ ਤੁਸੀਂ ਬੰਨ ਨਹੀਂ ਸੰਭਾਲੇ। ਇਹ ਤਾਂ ਸਭ ਕੁਝ ਪਹਿਲਾਂ ਦਾ ਹੀ ਚੱਲਿਆ ਆ ਰਿਹਾ। ਸਾਡੇ ਮੰਤਰੀ ਸਾਹਿਬ ਨੇ, ਗੋਇਲ ਜੀ ਨੇ ਇੱਕ ਇੱਕ ਚੀਜ਼ ਦੱਸੀ ਕਿ ਕਿਵੇਂ ਅਸੀਂ ਅਰੇਂਜਮੈਂਟ ਕੀਤੇ ਸੀ, ਨਹੀਂ ਸ਼ਾਇਦ ਐਦੂ ਹੋਰ ਭਿਆਨਕ ਨਤੀਜੇ ਹੁੰਦੇ। ਅੱਜ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਅੱਜ ਪੰਜਾਬ ਨਾਲ ਖੜੋ, ਆਪਾਂ ਮਿਲ ਕੇ ਆਵਾਜ਼ ਚੱਕੀਏ, ਪਰ ਐਲਓਪੀ ਸਾਹਿਬ ਨਹੀਂ ਮੰਨੇ। ਉਹ ਸਿਰਫ ਬੀਜੇਪੀ ਦੀ ਟੀਮ ਹੈ, ਉਹ ਬੀਜੇਪੀ ਦੀ ਗੱਲ ਕਰ ਰਿਹਾ ਹੈ। ਉਹਨਾਂ ਨੇ ਇੱਕ ਵਾਰ ਨਹੀਂ ਸਾਡੇ ਨਾਲ, ਜਦੋਂ ਅਸੀਂ ਖੜੇ ਵੀ ਹੋਏ, ਇੱਕ ਵਾਰ ਨਹੀਂ ਸਾਡੇ ਨਾਲ ਖੜੇ ਹੋ ਕੇ ਕਿਹਾ ਕਿ ਮੋਦੀ ਜੀ ਤੁਸੀਂ ਸੋਲਾਂ ਸੌ ਕਰੋੜ ਰੁਪਏ ਦਿਓ।
ਤੇ ਨੀਨਾ ਜੀ, ਜਿੱਥੋਂ ਤੱਕ ਗੱਲ ਕਰੀਏ ਬੀ ਟੀਮ ਏ ਟੀਮ ਦੀ, ਏ ਟੀਮ ਬੀ ਟੀਮ ਦੇ ਵਿੱਚ ਹੀ ਪੰਜ ਸਾਲ ਚਾਰ ਸਾਲ ਹੋ ਗਏ ਝੂਲ ਰਹੀਆਂ ਨੇ ਪਾਰਟੀਆਂ। ਤੁਹਾਨੂੰ ਕਦੀ ਬੀ ਟੀਮ ਕਿਹਾ ਜਾਂਦਾ ਹੈ, ਕਦੀ ਤੁਸੀਂ ਜਿਹੜਾ ਕਾਂਗਰਸ ਪਾਰਟੀ ਨੂੰ ਬੀ ਟੀਮ ਕਹਿ ਦਿੰਦੇ ਹੋ। ਦੋ ਤਿੰਨ ਮੈਂਬਰ ਜਿਹੜੇ, ਦੋ ਮੈਂਬਰ ਜਿਹੜੇ ਨੇ ਉਹ ਬੀਜੇਪੀ ਦੇ ਉੱਥੇ ਬੈਠੇ ਹੋਏ ਹੁੰਦੇ ਨੇ ਵਿਧਾਨ ਸਭਾ ਦੇ ਵਿੱਚ। ਅੱਜ ਵੀ ਦੋਨੋਂ ਆਏ ਸੀਗੇ, ਆਏ ਸੀਗੇ।
ਅੱਜ ਨਹੀਂ ਆਏ, ਅੱਜ ਹੁਣ ਨਹੀਂ ਹੈ। ਹੁਣ ਜਦੋਂ ਅਸੀਂ ਆਵਾਜ਼ ਚੱਕ ਰਹੇ ਹਾਂ, ਹੁਣ ਬੀਜੇਪੀ ਦੇ ਮੈਂਬਰ ਨਹੀਂ ਹੈ, ਜਦੋਂ ਕਿ ਅੱਜ ਬੀਜੇਪੀ ਦੇ ਮੈਂਬਰਾਂ ਨੂੰ ਚਾਹੀਦਾ ਸੀ ਕਿ ਸੈਸ਼ਨ ਦੇ ਲਾਸਟ ਤੱਕ ਉੱਥੇ ਬੈਠਦੇ, ਪੰਜਾਬ ਦੇ ਆਵਾਜ਼ ਚੱਕਦੇ। ਜੇ ਅੱਜ ਅਸੀਂ ਪੰਜਾਬ ਦੀ ਆਵਾਜ਼ ਚੱਕ ਰਹੇ ਹਾਂ, ਸੈਂਟਰ ਤੋਂ ਸਾਨੂੰ ਕੋਈ ਫੈਸਿਲਿਟੀ ਚਾਹੀਦੀ ਹੈ ਤਾਂ ਸਾਡੇ ਬਰਾਬਰ ਖੜੇ ਹੁੰਦੇ, ਪਰ ਅੱਜ ਉਹ ਉੱਥੇ ਗਾਇਬ ਸੀਗੇ, ਉੱਥੇ ਨਹੀਂ ਸੀ। ਤਾਂ ਇੱਥੋਂ ਕਲੀਅਰ ਹੁੰਦਾ ਕਿ ਉਹਨਾਂ ਨੂੰ ਪੰਜਾਬ ਨਾਲ ਕੋਈ ਦਰਦ ਨਹੀਂ ਹੈ, ਪੰਜਾਬ ਨਾਲ ਕੋਈ ਹਮਦਰਦੀ ਨਹੀਂ ਹੈ। ਅੱਜ ਪੰਜਾਬ ਉਜੜਿਆ ਪਿਆ। ਜੇ ਆਪਾਂ ਦੇਖੀਏ ਗੁਰਦਾਸਪੁਰ, ਤਰਨਤਾਰਨ ਵਾਲਾ ਏਰੀਆ ਉਜੜਿਆ ਪਿਆ, ਤਾਂ ਉੱਥੇ ਸਾਨੂੰ ਮਿਲ ਕੇ ਖੜੇ ਹੋਣ ਦੀ ਲੋੜ ਹੈ, ਮਿਲ ਕੇ ਅਸੀਂ ਉਹਨਾਂ ਨੂੰ ਸੰਭਾਲ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਨੀਨਾ ਗੁਪਤਾ, ਜਿਹੜੇ ਕਿ ਰਾਜਪੁਰਾ ਤੋਂ ਵਿਧਾਇਕ ਨੇ। ਉਹਨਾਂ ਨੇ ਆਪਣੀ ਗੱਲਬਾਤ ਰੱਖੀ ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ, ਉਹਨਾਂ ਨੇ ਕਿਹਾ ਕਿ ਇਸ ਟਾਈਮ ਜਿਹੜੇ ਹਾਲਾਤ ਨੇ, ਸਾਨੂੰ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਹੈਗਾ ਕਿ ਸਾਰੀ ਦੀ ਸਾਰੀ ਜਿਹੜੀ ਸਰਕਾਰ ਵੱਲੋਂ ਪਾਰਟੀ ਹੈ, ਉਹਨਾਂ ਨੂੰ ਇੱਥੇ ਆ ਕੇ ਆਪਣਾ ਗੱਲ ਜਿਹੜੀ ਹੈ ਇਸ ਤਰੀਕੇ ਦੇ ਨਾਲ ਰੱਖਣੀ ਪੈ ਰਹੀ ਹੈ। ਪਰ ਕਹਿੰਦੇ ਅਸੀਂ ਇਸ ਕਰਕੇ ਰੱਖੀਏ ਤਾਂ ਕਿ ਹੋ ਸਕਦਾ ਸ਼ਾਇਦ ਬੀਜੇਪੀ ਦੇ ਕੰਨਾਂ ਤੱਕ ਸਾਡੀ ਗੂੰਜ ਵਿਧਾਨ ਸਭਾ ਦੇ ਇਸ ਫਲੋਰ ਤੋਂ ਪਹੁੰਚ ਸਕੇ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਦੇ ਹਾਂ। ਹੱਥ ਦੇ ਵਿੱਚ ਮੋਦੀ ਜੀ ਦਾ ਸੋਲਾਂ ਸੌ ਕਰੋੜ ਦਾ ਜੁਮਲਾ, ਇਹੋ ਜਿਹੇ ਪੈਂਫਲੇਟਸ, ਪਲੇਕਾਰਡ ਜਿਹੜੇ ਨੇ ਸਾਰੇ ਇੱਥੇ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਪੱਖ ਦੇ ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਟ੍ਰੈਜਰੀ ਬੈਂਚਸ ਤੋਂ ਉੱਠ ਕੇ ਇਹ ਪਕੜੇ ਤਾਂ ਗਲਿਆਰਿਆਂ ਦੇ ਵਿੱਚ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ। ਅੱਜ ਜੇ ਗਲਿਆਰਿਆਂ ਦੇ ਵਿੱਚ ਆਉਣਾ ਪੈ ਗਿਆ, ਵਾਕਆਊਟ ਤਾਂ ਤੁਸੀਂ ਨਹੀਂ ਕੀਤਾ ਡੈਫੀਨੇਟਲੀ, ਜਿਹੜਾ ਐਡਜੌਰਨ ਹੋਇਆ, ਸਪੀਕਰ ਸਾਹਿਬ ਨੇ ਐਡਜੌਰਨ ਕੀਤਾ ਵੀਹ ਮਿੰਟ ਦੇ ਵਾਸਤੇ, ਪਰ ਇਹ ਇੱਕ ਅਦਭੁਤ ਜਿਹਾ ਦ੍ਰਿਸ਼ ਸੀ। ਪਹਿਲੇ ਕਦੀ ਅਸੀਂ ਇੰਨੇ ਸਾਲਾਂ 'ਚ ਕਿਸੇ ਸਰਕਾਰ ਨੂੰ ਆਪਣੇ ਹੀ ਸਰਕਾਰ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਇਸ ਤਰੀਕੇ ਦੇ ਨਾਲ ਆਉਂਦੇ ਨਹੀਂ ਦੇਖਿਆ।
ਦੇਖੋ, ਬਹੁਤ ਮਾੜੀ ਗੱਲ ਆ ਪ੍ਰਧਾਨ ਮੰਤਰੀ ਮੋਦੀ ਵਾਸਤੇ, ਕਿਉਂਕਿ ਤੁਸੀਂ ਦੇਖੋ ਇੱਕ ਪੂਰੀ ਦੁਨੀਆ ਇਸ ਗੱਲ ਨੂੰ ਐਕਸੈਪਟ ਕਰ ਰਹੀ ਆ ਕਿ ਪੰਜਾਬ ਦੇ ਵਿੱਚ ਅਨਪ੍ਰੈਸੀਡੈਂਟਡ ਫਲੱਡ ਆਏ। ਇੰਨਾ ਪਾਣੀ ਪੰਜਾਬ ਦੇ ਵਿੱਚ ਕਦੀ ਨਹੀਂ ਆਇਆ। ਸਾਡੇ ਕਿੰਨਾ ਨੁਕਸਾਨ ਹੋ ਗਿਆ, ਜੀ ਵਹਿ ਗਏ ਪਾਣੀ ਦੇ ਵਿੱਚ, ਮਾਲ ਡੰਗਰ ਪਸ਼ੂ ਸਭ ਨੁਕਸਾਨ ਹੋ ਗਿਆ, ਲੋਕਾਂ ਦੀਆਂ ਆਸਾਂ ਉਮੀਦਾਂ ਵੀ ਵਹਿ ਗਈਆਂ। ਔਰ ਅਸੀਂ ਪਹਿਲੇ ਦਿਨ ਤੋਂ ਹੀ ਲੋਕਾਂ ਦੇ ਨਾਲ ਖੜੇ ਆ, ਲੋਕਾਂ ਦੇ ਵਿੱਚ ਜਾ ਕੇ ਦੇਖਿਆ, ਆਪ ਦੇਖਿਆ, ਇੱਕ ਇੱਕ ਚੀਜ਼ ਦੇਖੀ। ਲੋਕਾਂ ਦੇ ਟਰੈਕਟਰ ਤੱਕ ਥੱਲੇ ਰੇਤਾ ਦੇ ਵਿੱਚ ਦੱਬੇ ਗਏ। ਹੁਣ ਉਹਨੂੰ ਸਾਫ਼ ਕਰਨਾ ਆ, ਅੱਗੇ ਫੇਰ ਉਹਦੇ ਤੇ ਅਗਾੜੀ ਫਸਲ ਬੀਜਣੀ ਆ, ਕਣਕ ਦੀ ਫਸਲ ਬਿਜਾਈ ਹੋਣੀ ਆ। ਸੋ ਸਾਡੇ ਸਾਨੂੰ ਪੰਜਾਬ ਨੂੰ ਮੁੜ ਸੁਰਜੀਤ ਕਰਨ ਵਾਸਤੇ ਪੈਸਾ ਤਾਂ ਲੱਗੇਗਾ ਹੀ, ਪੈਸੇ ਦੀ ਜ਼ਰੂਰਤ ਆ। ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਕਿ ਵੀਹ ਹਜ਼ਾਰ ਕਰੋੜ ਰੁਪਇਆ ਪੰਜਾਬ ਦੇ ਰੀਹੈਬਿਲੀਟੇਸ਼ਨ ਵਾਸਤੇ ਦਿੱਤਾ ਜਾਵੇ, ਪਰ ਆਏ ਆ ਕੇ ਸੋਲਾਂ ਸੌ ਕਰੋੜ ਰੁਪਇਆ ਅਨਾਉਂਸ ਕਰਕੇ ਔਰ ਉਸ ਸੋਲਾਂ ਸੌ ਕਰੋੜ ਰੁਪਏ ਦੇ ਵਿੱਚ ਅੱਜ ਦੀ ਡੇਟ ਤੱਕ ਇੱਕ ਨਵਾਂ ਪੈਸਾ ਵੀ ਪੰਜਾਬ ਨੂੰ ਟ੍ਰਾਂਸਫਰ ਨਹੀਂ ਕੀਤਾ। ਪੰਜਾਬ ਵੀ ਭਾਰਤ ਦਾ ਅੰਗ ਆ, ਪੰਜਾਬ ਨੇ ਭਾਰਤ ਵਾਸਤੇ ਬਹੁਤ ਕੁਝ ਕੀਤਾ, ਚਾਹੇ ਆਜ਼ਾਦੀ ਜਦੋਂ ਮਿਲੀ ਉਦੋਂ ਵੀ ਸਭ ਤੋਂ ਜ਼ਿਆਦੀਆਂ ਕੁਰਬਾਨੀਆਂ ਪੰਜਾਬੀਆਂ ਦੀਆਂ, ਅਨਾਜ ਭੰਡਾਰ ਦੇ ਵਿੱਚ ਪੰਜਾਬ ਦਾ ਸਭ ਤੋਂ ਜ਼ਿਆਦਾ ਹਿੱਸਾ, ਬਾਰਡਰ ਤੇ ਅਸੀਂ ਲੜਨ ਵਾਸਤੇ, ਨਸ਼ਾ ਤਸਕਰੀ ਸਾਡੇ ਡਰੋਨਾਂ ਦੇ ਨਾਲ ਹਥਿਆਰ ਸਾਡੇ ਸਟੇਟ ਦੇ ਵਿੱਚ, ਡਰੋਨਾਂ ਦੇ ਨਾਲ ਨਸ਼ੇ ਦੇ ਪੈਕਟ ਸਾਡੀ ਸਟੇਟ ਦੇ ਵਿੱਚ, ਸਾਰਾ ਕੁਝ ਅਸੀਂ ਜਿਹੜਾ ਫੇਸ ਕਰ ਰਹੇ। ਪਿੱਛੇ ਅਟੈਕ ਹੋਇਆ, ਉਹਦੇ ਵਿੱਚ ਵੀ ਪੰਜਾਬ ਨੇ ਇੰਨਾ ਜ਼ਿਆਦਾ ਸਫਰ ਕੀਤਾ, ਬਲੈਕ ਆਊਟ ਅਸੀਂ ਫੇਸ ਕੀਤੇ। ਪਰ ਜਦੋਂ ਪੰਜਾਬ ਦੇ ਉੱਤੇ ਇੱਕ ਕੁਦਰਤੀ ਆਫਤ ਆ ਗਈ ਆ ਤੇ ਫਿਰ ਇਵੇਂ ਨਹੀਂ ਕਿਸੇ ਸਟੇਟ ਦੇ ਨਾਲ ਕਰਨਾ ਚਾਹੀਦਾ ਜਿਹੜੀ ਸਟੇਟ ਹਮੇਸ਼ਾ ਹੀ ਨਾਲ ਖੜੀ ਹੋਵੇ ਔਰ ਉਹਨੂੰ ਉਹਦੇ ਲੋਕਾਂ ਦੇ ਉੱਤੇ ਬਿਪਤਾ ਪਈ ਹੋਵੇ ਤੇ ਉਹਨਾਂ ਦੇ ਨਾਲ ਵੀ ਜੁਮਲੇਬਾਜ਼ੀ ਕਰ ਦਿੱਤੀ।
ਈਟੀਯੂ ਸਾਹਿਬ, ਵਿਰੋਧੀ ਧਿਰਾਂ ਕਹਿ ਰਹੀਆਂ, ਇੱਕ ਤਾਂ ਕਹਿੰਦੇ ਜੇ ਕੁਦਰਤੀ ਆਫਤ ਨਹੀਂ ਹੈਗੀ ਹੈ, ਮੈਨ ਮੇਡ ਹੈਗੀ ਹੈ, ਸਰਕਾਰ ਨੇ ਪ੍ਰੋਪਰ ਤਰੀਕੇ ਦੇ ਨਾਲ ਪਹਿਲੇ ਜਿਹੜਾ ਇਹਨੂੰ ਆਰਗੇਨਾਈਜ਼ ਨਹੀਂ ਕੀਤਾ, ਮੈਨੇਜ ਨਹੀਂ ਕੀਤਾ। ਦੂਸਰੀ ਗੱਲ, ਜਿਹੜੇ ਅੱਜ ਭਾਜਪਾ ਦੇ ਮੈਂਬਰ ਸਵੇਰੇ ਕਹਿ ਕੇ ਗਏ ਨੇ, ਉਹ ਕਹਿੰਦੇ ਜੀ ਇਹਨਾਂ ਨੇ ਛੇਤੀ ਕਰਤੀ ਅਨਾਉਂਸ ਕਰਨ ਦੇ ਵਿੱਚ, ਵੀਹ ਹਜ਼ਾਰ ਵਾਲਾ ਅਨਾਉਂਸ ਕਰਤਾ, ਇਹ ਉਹ ਪ੍ਰਧਾਨ ਮੰਤਰੀ ਨੇ ਆਣਾ ਸੀ, ਪੈਕੇਜ ਨੂੰ ਦੇਖ ਲੈਂਦੇ ਜਾਂ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੇ ਮਤਲਬ ਕਿ ਉਹਦਾ ਵੇਟ ਹੀ ਨਹੀਂ ਕੀਤੀ ਤੇ ਹੁਣ ਜਿਹੜਾ ਉਹਨਾਂ ਨੂੰ ਬੈਲੈਂਸ ਕਰਨਾ ਔਖਾ ਹੋ ਰਿਹਾ।
ਦੇਖੋ, ਜਦੋਂ ਕਿਸੇ ਦੇ ਉੱਤੇ ਮੁਸ਼ਕਲ ਪੈਂਦੀ ਆ, ਆਪਾਂ ਵੇਟ ਕਰਦੇ ਹਾਂ। ਅੱਜ ਤੁਸੀਂ ਜਾ ਕੇ ਦੇਖਿਆ ਦੇਖਿਆ ਵੀ ਹੋਊਗਾ, ਤੁਸੀਂ ਗਏ ਵੀ ਹੋਵੋਗੇ, ਜਿਹੜੇ ਜਿਹੜਾ ਘਰ ਅੱਜ ਰੁੜ ਗਿਆ, ਜਿਨ੍ਹਾਂ ਦਾ ਮਾਲ ਡੰਗਰ ਅੱਜ ਰੁੜ ਗਿਆ, ਜਿਨ੍ਹਾਂ ਕੋਲ ਅੱਜ ਖਾਣ ਲਈ ਨਹੀਂ ਆ, ਪੈਸੇ ਨਹੀਂ ਹੈਗੇ, ਦੁਬਾਰਾ ਬੀਜਣ ਵਾਸਤੇ ਬੀਜ ਤੱਕ ਨਹੀਂ ਹੈਗੇ, ਉਹਨਾਂ ਨੂੰ ਅਸੀਂ ਵੇਟ ਕਰਦੇ ਰਹੀਏ, ਇਹ ਕਿਹੋ ਜਿਹੀ ਇਹ ਕਿਹੋ ਜਿਹੀ ਫਿਲਾਸਫੀ ਹੈ? ਮਤਲਬ ਇਹ ਤੇ ਜਦੋਂ ਲੋੜ ਪੈਂਦੀ ਹੈ ਤੇ ਇਮੀਡੀਏਟਲੀ ਫੌਰਨ ਕਹਿਣ ਤੋਂ ਬਗੈਰ ਹੀ ਵੱਡੀ ਵੱਡੀ ਜਿਹੜੀ ਮਤਲਬ ਮਦਦ ਆ, ਇਹ ਇਹ ਸੈਂਟਰ ਵੱਲੋਂ ਆ ਜਾਣੀ ਚਾਹੀਦੀ ਸੀਗੀ। ਪਰ ਸਾਡੇ ਬਾਰ-ਬਾਰ ਅਪੀਲ ਕਰਨ ਦੇ ਬਾਵਜੂਦ ਵੀ ਜਿਹੜਾ ਆ ਉਹ ਕੁਝ ਨਹੀਂ ਦਿੱਤਾ ਜਾ ਰਿਹਾ। ਅਖੀਰ ਤੇ ਆ ਕੇ ਜੇ ਸੋਲਾਂ ਸੌ ਕਰੋੜ ਰੁਪਇਆ ਅਨਾਉਂਸ ਕੀਤਾ ਵੀ ਤੇ ਉਹਦੇ ਵਿੱਚੋਂ ਵੀ ਅੱਜ ਤੱਕ ਕੋਈ ਪੈਸਾ ਜਿਹੜਾ ਉਹ ਨਹੀਂ ਦਿੱਤਾ ਗਿਆ। ਕੀ ਮਤਲਬ ਲੋਕ ਜਿਹੜੇ ਨੇ ਉਹ ਫਿਰ ਮਰਨ ਲਈ ਛੱਡ ਦਈਏ, ਅਨਾਉਂਸਮੈਂਟ ਨਾ ਕਰੀਏ, ਨਾ ਦਈਏ ਉਹਨਾਂ ਨੂੰ ਜਾ ਕੇ ਕੁਝ? ਸੋ ਇਹ ਬੜੀ ਵੱਡੀ ਜਿਹੜੀ ਆ ਤਰਾਸਦੀ ਆ ਪੰਜਾਬ ਵਾਸਤੇ ਕਿ ਅੱਜ ਪੰਜਾਬ ਨੂੰ ਜੇ ਬਿਪਤਾ ਪਈ ਆ ਤੇ ਅੱਜ ਪੰਜਾਬ ਦੇ ਲੋਕ, ਪੰਜਾਬ ਤਰਾਹ ਤਰਾਹ ਕਰ ਰਿਹਾ ਕਿ ਸਾਨੂੰ ਮਦਦ ਦੀ ਲੋੜ ਆ, ਫਿਰ ਵੀ ਉੱਥੇ ਵੀ ਬੀਜੇਪੀ ਸਰਕਾਰ ਜਿਹੜੀ ਆ ਕੇਂਦਰ ਦੀ, ਉਹ ਵੀ ਫਿਰ ਪੰਜਾਬੀਆਂ ਦੇ ਨਾਲ ਜੁਮਲੇਬਾਜ਼ੀ 'ਚ ਲੱਗੀ ਹੋਈ।
ਕਾਂਗਰਸ ਪਾਰਟੀ ਜਿਹੜੀ ਉਹ ਬਾਰ-ਬਾਰ ਤੁਹਾਨੂੰ ਘੇਰਨ ਦੀ, ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੀ ਵੀ ਠੀਕ ਤਰ੍ਹਾਂ ਮੈਨੇਜਮੈਂਟ ਨਹੀਂ, ਹੋਰ ਸਾਰੀਆਂ ਗੱਲਾਂ ਕਰ ਰਹੀ ਹੈ, ਪਰ ਤੁਹਾਨੂੰ ਨਹੀਂ ਲੱਗਦਾ ਅੱਜ ਜਿਸ ਤਰੀਕੇ ਦਾ ਤੁਸੀਂ ਗੱਲ ਕਰ ਰਹੇ ਹੋ ਔਰ ਹੜ੍ਹਾਂ ਤੇ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਵੀ ਮੰਨਦੇ ਵੀ ਨੇ ਵੀ ਨੁਕਸਾਨ ਬਹੁਤ ਹੋਇਆ, ਖਰਾਬਾ ਬਹੁਤ ਹੋਇਆ, ਤੁਹਾਡੇ ਨਾਲ ਖੜਾ ਹੋਣਾ ਚਾਹੀਦਾ ਸੀ ਅੱਜ?
ਦੇਖੋ, ਬਿਲਕੁਲ ਨਾਲ ਖੜਾ ਹੋਣਾ ਚਾਹੀਦਾ ਸੀਗਾ। ਰਾਦਰ ਕਾਂਗਰਸ ਪਾਰਟੀ ਦੇ ਬਿਆਨ ਦੇਖ ਲਓ ਅੰਦਰ, ਪੰਜਾਬ ਨੂੰ ਕੋਈ ਪੈਸਾ ਨਾ ਦਿਓ, ਪੰਜਾਬ ਨੂੰ ਕੋਈ ਪੈਸਾ ਨਾ ਦਿਓ। It means ਕਿ ਜਿਹੜੇ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕ ਨੇ, ਉਹਨਾਂ ਵਾਸਤੇ ਕਾਂਗਰਸ ਦੀ ਇਹ ਸੋਚ ਆ ਕਿ ਪੰਜਾਬ ਦਾ ਨੁਕਸਾਨ ਹੋਇਆ ਤੇ ਪੰਜਾਬ ਨੂੰ ਕੋਈ ਪੈਸਾ ਨਾ ਦਿਓ। ਪੰਜਾਬ ਦੇ ਸੀਐਮ ਸਾਹਿਬ ਨੇ ਅਪੀਲ ਕੀਤੀ ਆ ਤੇ ਇਹਨਾਂ ਨੂੰ ਫੰਡ ਨਾ ਦਿਓ, ਇਹਨਾਂ ਨੂੰ ਇਸ ਤਰ੍ਹਾਂ ਨਾ ਕਰੋ। ਇਹ ਕਾਂਗਰਸ ਦਾ ਅੱਜ ਜੋ ਵਿਧਾਨ ਸਭਾ ਦੇ ਵਿੱਚ ਇਹਨਾਂ ਦੇ ਲੀਡਰ ਬੋਲੇ ਨੇ, ਉਹ ਜਿਹੜਾ ਕਾਂਗਰਸ ਦਾ ਪੰਜਾਬ ਵਿਰੋਧੀ ਚਿਹਰਾ ਹੈ ਉਹ ਸਪਸ਼ਟ ਨਜ਼ਰ ਆਇਆ।
ਇਹਦਾ ਕੋਈ ਫਰਕ ਪਏਗਾ ਜੀ? ਕੋਈ ਤੁਹਾਨੂੰ ਲੱਗਦਾ ਹੈ ਆਵਾਜ਼ ਪਹੁੰਚੇਗੀ ਉੱਥੇ ਤੱਕ? ਇਹ ਪਾਰਲੀਮੈਂਟ ਦੇ ਗਲਿਆਰਿਆਂ ਤੱਕ ਪਹੁੰਚੇਗੀ ਆਵਾਜ਼? ਮੋਦੀ ਜੀ ਦੇ ਕੰਨਾਂ ਤੱਕ ਪਹੁੰਚੇਗੀ?
ਅਸੀਂ ਤੇ ਕਹਿ ਰਹੇ ਹਾਂ, ਅਸੀਂ ਮੋਦੀ ਜੀ ਦੇ ਕੰਨਾਂ ਤੱਕ ਹੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਹਿਲਾਂ ਵੀ ਪਹੁੰਚਾਈ ਆ, ਹੁਣ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਪੰਜਾਬ ਡੁੱਬ ਗਿਆ, ਹੜ੍ਹਾਂ ਦੀ ਮਾਰ 'ਚ ਆ ਗਿਆ, ਸਾਡੇ ਲੋਕ ਬਹੁਤ ਪਰੇਸ਼ਾਨ ਨੇ, ਇਸ ਕਰਕੇ ਸਾਡੀ ਬਾਂਹ ਫੜੋ, ਪੰਜਾਬ ਦੇ ਲੋਕਾਂ ਵਾਸਤੇ ਪੈਕੇਜ ਦਿਓ, ਪੰਜਾਬ ਦੇ ਲੋਕਾਂ ਵਾਸਤੇ ਰਾਜਨੀਤੀ ਨਾ ਕਰਕੇ ਜਾਓ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਹਰਭਜਨ ਸਿੰਘ ਈਟੀਓ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਕਹਿੰਦੇ ਬਹੁਤ ਨਿਰਾਸ਼ ਹੋਈ ਹੈ ਸਰਕਾਰ, ਕਿਉਂਕਿ ਖਰਾਬਾ ਜਿਹੜਾ ਬਹੁਤ ਜ਼ਿਆਦਾ ਵੱਡਾ ਹੈ ਔਰ ਕੇਂਦਰ ਨੂੰ ਮਦਦ ਕਰਨੀ ਚਾਹੀਦੀ ਸੀ, ਨਹੀਂ ਮਦਦ ਕੀਤੀ, ਨਹੀਂ ਸੁਣੀ, ਮੋਦੀ ਜੀ ਦੇ ਕੰਨਾਂ ਤੱਕ ਨਹੀਂ ਪਹੁੰਚੀ, ਬਹੁਤ ਛੋਟਾ ਪੈਕੇਜ ਦੇ ਕੇ ਗਏ। ਬਰਬਾਦੀ ਦੇ ਜਿਹੜੇ ਕਹਿੰਦੇ ਫਸਾਨੇ ਪਹਿਲੇ ਪੜ੍ਹੇ ਨਹੀਂ ਜਾਂਦੇ, ਉਹਦੀ ਇਮੀਡੀਏਟ ਜਿਹੜੀ ਹੈ ਮਦਦ ਕਰਨੀ ਜ਼ਰੂਰੀ ਹੁੰਦੀ ਹੈ, ਜਿਹੜੀ ਕਿ ਨਹੀਂ ਕੀਤੀ ਗਈ। ਅਸੀਂ ਪਹਿਲੇ ਕਹਿੰਦੇ ਗਿਣਤੀਆਂ ਮਿੰਤੀਆਂ ਲਾਉਂਦੇ ਰਹਿੰਦੇ, ਫਿਰ ਕਿਸੇ ਦੀ ਮਦਦ ਕਰਦੇ, ਜਿਹਦਾ ਘਰ ਰੁੜ ਗਿਆ, ਜਿਹਦਾ ਡੰਗਰ ਰੁੜ ਗਿਆ, ਜਿਹਦਾ ਮਾਲ ਰੁੜ ਗਿਆ, ਜਿਹਦਾ ਘਰ ਬਰਬਾਦ ਹੋ ਗਏ, ਖੇਤ ਬਰਬਾਦ ਹੋ ਗਏ, ਅਨਾਜ ਬਰਬਾਦ ਹੋ ਗਿਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰ ਨੂੰ, ਜਿਹੜੇ ਕਿ ਬਹੁਤ ਜ਼ਿਆਦਾ ਹਿਮਾਇਤੀ ਬਣਦੇ ਨੇ ਹੜ੍ਹਾਂ ਦੇ ਵਿੱਚ ਪੀੜਤਾਂ ਦੇ, ਉਹਨਾਂ ਨੂੰ ਵੀ ਸਾਡੇ ਨਾਲ ਖੜੇ ਹੋਣਾ ਚਾਹੀਦਾ ਸੀ, ਨਾ ਕਿ ਸਾਡੀ ਨੁਕਤਾਚੀਨੀ ਕਰਨੀ ਚਾਹੀਦੀ ਸੀ। ਵਿਧਾਨ ਸਭਾ ਤੇ ਖੜੇ ਹੋ ਕੇ, ਉਹਦੇ ਫਲੋਰ ਤੇ ਖੜੇ ਹੋ ਕੇ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਜਿਹੜਾ ਪੈਸਾ ਨਾ ਦਿਓ। ਕਹਿੰਦੇ ਐਵੇਂ ਦੀਆਂ ਗੱਲਾਂ ਜਿਹੜੀਆਂ ਸੋਭਦੀਆਂ ਨਹੀਂ ਸੀਗੀਆਂ ਵਿਰੋਧੀ ਧਿਰ ਨੂੰ। ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਸੈਂਟਰ ਤੱਕ ਸਾਡੀ ਆਵਾਜ਼ ਪਹੁੰਚੇ, ਐਸੇ ਕਰਕੇ ਅੱਜ ਅਸੀਂ ਇਹ ਵਿਧਾਨ ਸਭਾ ਦੇ ਗਲਿਆਰਿਆਂ ਦੇ ਵਿੱਚ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।